ਦੇਸ਼ ਦਾ ਗ੍ਰਹਿ ਮੰਤਰੀ ਦਿੱਲੀ ਦੀਆਂ ਗਲੀਆਂ 'ਚ ਪਰਚੇ ਵੰਡਦਾ ਫਿਰਦਾ ਸੀ, ਨਹੀਂ ਤਾਂ ਹੈਲੀਕਾਪਟਰ 'ਚ ਜਿੱਤ ਜਾਂਦੇ ਸੀ ਏਦਾਂ, ਕਿਉਂਕਿ ਉਹਨਾਂ ਨੂੰ ਪਤਾ ਸੀ ਲੋਕਾਂ ਕੋਲੇ ਰਾਹ ਨਹੀਂ ਹੈ ਕੋਈ। ਪਹਿਲੇ ਤੋਂ ਦੁਖੀ ਹੋ ਕੇ ਦੂਜੇ ਕੋਲੇ, ਦੂਜੇ ਤੋਂ ਦੁਖੀ ਹੋ ਕੇ ਫਿਰ ਪਹਿਲੇ ਕੋਲੇ, ਜਾਣਾ ਕਿਤੇ ਹੈ ਨਹੀਂ। ਇਹਨਾਂ ਨੂੰ ਪਤਾ ਨਹੀਂ ਸੀ ਕੋਈ ਤੀਜੇ ਵੀ ਆਉਣਗੇ। ਸੋ ਇਹ ਤਾਂ ਕਰਕੇ ਹੁਣ ਪਰਚੇ ਪਾਈ ਜਾਂਦੇ ਆ। ਜਿਹਨੇ ਸਕੂਲ ਬਣਾਤੇ ਮਨੀਸ਼ ਸਿਸੋਦੀਆ, ਉਹਨੂੰ ਅੰਦਰ ਕਰ ਦਿਓ। ਜਿਹਨੇ ਹਸਪਤਾਲ ਬਣਾਤੇ ਸਤਿੰਦਰ ਜੈਨ, ਉਹਨੂੰ ਅੰਦਰ ਕਰ ਦਿਓ। ਜਿਹਨੇ ਦਿੱਲੀ ਚਮਕਾਤੀ, ਬਿਜਲੀ ਫ੍ਰੀ ਕਰਤੀ, ਫਲਾਈਓਵਰ ਬਣ ਗਏ, ਅਰਵਿੰਦ ਕੇਜਰੀਵਾਲ, ਉਹਨੂੰ ਅੰਦਰ ਕਰ ਦਿਓ। ਜਿਹੜਾ ਪਾਰਲੀਮੈਂਟ 'ਚ ਬੋਲਦਾ ਹੈ ਰਾਜ ਸਭਾ 'ਚ ਸੰਜੇ ਸਿੰਘ, ਉਹਨੂੰ ਅੰਦਰ ਕਰ ਦਿਓ। ਤੇ ਕੋਰਟਾਂ ਨੇ ਸਾਰੇ ਹੀ ਸਬੂਤ ਕੁਝ ਪੇਸ਼ ਕਰ ਨਹੀਂ ਸਕੇ, ਸਾਰੇ ਬਾਹਰ ਆ ਗਏ। ਬਸ ਪਾਰਟੀ ਨੂੰ ਕਹਿੰਦੇ ਪਾਰਟੀ ਖਤਮ ਕਰੋ, ਐ ਪਾਰਟੀਆਂ ਖਤਮ, ਲੋਕਾਂ ਚੋਂ ਨਿਕਲੀ ਹੋਈ ਪਾਰਟੀ ਹੈ। ਇੱਕ ਕੇਜਰੀਵਾਲ ਨੂੰ ਤਾਂ ਤੁਸੀਂ ਅੰਦਰ ਕਰ ਲਓਗੇ, ਜਿਹੜੀ ਕੇਜਰੀਵਾਲ ਦੀ ਸੋਚ ਹੈ ਉਹਨੂੰ ਕਿਵੇਂ ਕੈਦ ਕਰੋਗੇ? ਆ ਜਿਹੜੀ ਕਰੋੜਾਂ ਲੋਕਾਂ ਦੀ ਸੋਚ ਹੈ ਕੇਜਰੀਵਾਲ ਨੇ ਪੈਦਾ ਕੀਤੀ। I love you too. 5 6 7। ਸੋ ਵੀਰੋ, ਆਹੀ ਪਿਆਰ ਹੈ ਜਿਹੜਾ ਸਾਨੂੰ ਥੱਕਣ ਨਹੀਂ ਦਿੰਦਾ। ਉਹ ਅਸੀਂ ਤੁਹਾਡੇ ਸਹਾਰੇ ਤੁਰੇ ਫਿਰਦੇ ਹਾਂ, ਕਿੱਥੇ ਤੁਸੀਂ ਸਾਨੂੰ ਲਵ you love you ਕਹਿੰਦੇ ਹੋ। ਫੁੱਲ ਸਿੱਟਦੇ ਆ ਲੋਕ, ਪੱਗ ਭਰ ਜਾਂਦੀ ਹੈ ਫੁੱਲਾਂ ਨਾਲ, ਮਾਵਾਂ ਸਿਰ ਪਲੋਸਦੀਆਂ, ਮੁੰਡੇ ਖੁੰਡੇ ਮੋਢੇ ਦੇ ਉੱਤੋਂ ਦੀ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ। ਕਿੱਥੇ ਤਾਂ ਆਹ ਪਿਆਰ ਹੈ, ਕਿੱਥੇ ਆ ਬੀਜੇਪੀ ਵਾਲੇ ਆ, ਕਾਂਗਰਸ ਵਾਲੇ ਆ। ਇਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਜੇ ਉਂਗਲਾਂ ਨਾ ਲੈ ਕੇ ਜਾਣ, ਛਾਂਪ ਛੱਲਾ ਤਾਂ ਲਈ ਜਾਂਦੇ ਆ। ਇਹ ਤਾਂ ਇਹੋ ਜਿਹੇ ਨੇ। ਆਹ ਦੇਖੋ, ਦੇਖਿਆ ਤਾਂ ਹੈਗਾ ਤੁਸੀਂ, ਫੜਿਆ ਸੀ ਜਿਹੜਾ ਹੁਸ਼ਿਆਰਪੁਰ ਵਾਲਾ, ਕੀ ਕੀ ਨਿਕਲਿਆ ਸੀ ਇਹਦੇ ਘਰੋਂ, ਜਿਹੜਾ ਕਾਂਗਰਸ ਦਾ ਮੰਤਰੀ ਫੜਿਆ ਸੀ, ਵਿਜੀਲੈਂਸ ਨੇ ਛਾਪਾ ਮਾਰਿਆ। ਪੈਸੇ ਤਾਂ ਮਿਲਣੇ ਹੀ ਮਿਲਣੇ ਜਦੋਂ ਕਰਪਸ਼ਨ ਕਰਦਾ ਸੀ। ਉਹ ਮਹਿੰਗੇ ਸੋਫੇ, ਉਹ ਮਹਿੰਗੀਆਂ ਟੂਟੀਆਂ ਬਾਥਰੂਮਾਂ 'ਚ, ਤੇ ਦੋ ਨੋਟ ਗਿਣਨ ਵਾਲੀਆਂ ਮਸ਼ੀਨਾਂ ਫੜੀਆਂ ਜੀ, ਦੋ। ਤੁਹਾਡੇ ਘਰੇ ਹੈਗੀ ਮਸ਼ੀਨ ਨੋਟ ਗਿਣਨ ਵਾਲੀ? ਨੋਟ ਹੀ ਹੈ ਨਹੀਂ, ਮਸ਼ੀਨਾਂ ਕਿੱਥੋਂ ਆਉਣ? ਜਿਹੜੇ 2-4 ਹਜ਼ਾਰ ਰੁਪਇਆ ਸੀ ਨੋਟਬੰਦੀ ਕਰਕੇ ਉਹ ਲੈ ਗਿਆ ਮੋਦੀ ਕਢਾ ਕੇ। ਨੋਟ ਗਿਣਨ ਵਾਲੀਆਂ ਮਸ਼ੀਨਾਂ ਨੇ ਇਹਨਾਂ ਦੇ ਘਰੇ। ਬੈਂਕਾਂ 'ਚ ਤਾਂ ਚਲੋ ਸੁਣੀਆਂ ਸੀ, ਮਤਲਬ ਇੰਨੇ ਪੈਸੇ ਲਿਆਉਂਦਾ ਹੋਊਗਾ ਹਰ ਰੋਜ਼ ਕਿ ਉਹਦੇ ਘਰਦਿਆਂ ਨੇ ਵੀ ਜਵਾਬ ਦੇਤਾ ਹੋਣਾ ਗਿਣਨ ਤੋਂ ਕਿ ਸਾਥੋਂ ਨਹੀਂ ਗਿਣੇ ਜਾਂਦੇ, ਮਸ਼ੀਨ ਮੰਗਾ ਲਾ, ਸਾਡੇ ਤਾਂ ਥੁੱਕ ਮੁੱਕ ਜੂਗਾ। ਨਹੀਂ, ਇਹ ਪੈਸਾ ਕਿਹਦਾ ਹੈ? ਪਬਲਿਕ ਦਾ ਪੈਸਾ, ਟੈਕਸ ਦਾ ਪੈਸਾ ਤੁਹਾਡੇ ਦਾ। ਤੇ ਆਮ ਆਦਮੀ ਪਾਰਟੀ ਕੀ ਕਰਦੀ ਹੈ? ਪਬਲਿਕ ਦੇ ਪੈਸੇ ਨੂੰ ਪਬਲਿਕ ਤੇ ਹੀ ਲਾਉਂਦੀ ਹੈ। ਮੁਹੱਲਾ ਕਲੀਨਿਕ 850 ਤੋਂ ਉੱਪਰ ਬਣਾਤੇ, 2 ਕਰੋੜ ਤੋਂ ਵੱਧ ਬੰਦਾ ਦਵਾਈ ਲੈ ਕੇ ਉੱਥੋਂ ਠੀਕ ਹੋ ਗਿਆ। ਸ਼ਾਨਦਾਰ ਸਕੂਲ ਬਣੀ ਜਾਂਦੇ ਆ। ਹੁਸ਼ਿਆਰਪੁਰ ਦੇ ਵਿੱਚ ਮੈਡੀਕਲ ਕਾਲਜ ਬਣ ਰਿਹਾ ਹੈ, ਬਣ ਰਿਹਾ ਹੈ ਨਾ? ਮੈਡੀਕਲ ਕਾਲਜ ਬਣ ਰਿਹਾ ਹੁਸ਼ਿਆਰਪੁਰ 'ਚ, ਆਯੁਰਵੈਦਿਕ ਕਾਲਜ ਬਣ ਰਿਹਾ ਹੁਸ਼ਿਆਰਪੁਰ 'ਚ। ਵੀਰੋ, ਆ ਜਿਹੜਾ ਸਭ ਤੋਂ ਵੱਧ ਟੋਲ ਪਲਾਜ਼ੇ ਕੇਜਰੀਵਾਲ ਸਾਹਿਬ ਚੰਡੀਗੜ੍ਹ ਤੋਂ ਆਰ ਸੜਕ ਤੇ ਸੀ, ਹਰ 20-30 ਕਿਲੋਮੀਟਰ ਲਿਆਓ ਜੀ 40 ਰੁਪਏ, ਲਿਆਓ ਜੀ 50 ਹੋ ਗਏ ਹੁਣ। ਚੰਡੀਗੜ੍ਹੋਂ ਚੱਲਦੇ ਸੀ ਲੋਕ, ਓਨੇ ਦਾ ਹੀ ਤੇਲ, ਓਨੇ ਦੀ ਟੋਲ। ਜਦੋਂ ਅਸੀਂ ਕਢਾਏ ਉਹਨਾਂ ਦੇ ਐਗਰੀਮੈਂਟ, 2-2, 3-3 ਸਾਲ ਉੱਤੋਂ ਦੀ ਚੱਲੇ ਪਏ, ਊਈਂ ਵਾਧੂ ਚਲਾਈ ਗਏ। ਅਸੀਂ ਕਿਹਾ ਇਹਨਾਂ ਨੂੰ ਬੰਦ ਕਰੋ। ਸਭ ਤੋਂ ਵੱਧ ਟੋਲ ਪਲਾਜ਼ੇ ਆਹ ਰੋਡ ਤੇ ਸੀ ਔਰ ਬਣਾਏ ਕਿਹਨੇ ਸੀ? ਪ੍ਰਤਾਪ ਸਿੰਘ ਬਾਜਵੇ ਨੇ। ਆਪਦੇ ਘਰ ਨੂੰ ਹੀ ਲਾਤੇ। ਇੱਥੋਂ ਦੀ ਉਹਦਾ ਘਰ ਜਾਂਦਾ ਇੱਧਰ ਨੂੰ, ਕਾਦੀਆਂ ਨੂੰ ਜਾਂਦਾ ਨਾ ਇੱਥੋਂ। ਵੀ ਦੱਸੋ, ਆਮ ਤੌਰ ਤੇ ਆਪਦੇ ਪਿੰਡ ਵੱਲ ਨੂੰ ਲੀਡਰ ਕੋਈ ਸਹੂਲਤ ਲੈ ਕੇ ਜਾਂਦਾ ਹੈ, ਇਹ ਟੋਲ ਪਲਾਜ਼ੇ ਲੈ ਕੇ ਚ ਤੁਰ ਪਿਆ ਉਧਰ ਨੂੰ। ਇੱਕ ਦਿਨ ਚ 62 ਲੱਖ ਰੁਪਈਆ ਪੰਜਾਬੀਆਂ ਦਾ ਬਚਦਾ ਹੈ, 62 ਲੱਖ ਰੁਪਈਆ। 16 ਟੋਲ ਪਲਾਜ਼ੇ ਬੰਦ ਕੀਤੇ ਨੇ। ਕੱਲੇ ਪੰਜਾਬੀਆਂ ਦਾ ਨਹੀਂ, ਕੱਲੇ ਪੰਜਾਬੀਆਂ ਦਾ ਨਹੀਂ। ਆ ਚਿੰਤਪੁਰਨੀ ਮਾਤਾ ਨੂੰ ਦਰਸ਼ਨ ਕਰਨ ਜਾਂਦੇ ਆ ਲੋਕ, ਬਗਲਾ ਮੁਖੀ ਜਾਂਦੇ ਆ। ਆ ਇੱਥੋਂ ਦੀ ਬਹੁਤ ਧਾਰਮਿਕ ਟੂਰਿਜ਼ਮ ਵਾਲੀ ਸੜਕ ਹੈ, ਕਿੰਨੇ ਲੋਕ ਦਿੱਲੀ ਤੋਂ, ਰਾਜਸਥਾਨ ਤੋਂ, ਪਤਾ ਨਹੀਂ ਕਿੱਥੋਂ ਆਉਂਦੇ, ਉਹਨਾਂ ਦਾ ਵੀ ਪੈਸਾ ਬਚਦਾ ਹੈ। ਇਹ ਪੁੰਨ ਹੀ ਲੱਗਦਾ ਜੀ, ਆਪਣਾ ਮੱਥਾ ਹੀ ਟਿਕੀ ਜਾਂਦਾ ਹੈ। ਸੋ ਵੀਰੋ, 1 ਨੰਬਰ ਦਾ ਬਟਨ ਹੈ, ਸਵੇਰੇ ਹੀ ਤਿਆਰ ਹੋ ਕੇ ਚਲੇ ਜਾਇਓ। 1 ਨੰਬਰ ਦਾ ਬਟਨ ਦੱਬ ਕੇ, ਹੱਥ ਝਾੜ ਕੇ ਆਰਾਮ ਨਾਲ ਮੁੜ ਆਇਓ। ਬਾਕੀ ਬਟਨਾਂ ਵੱਲ ਦੇਖਿਓ ਵੀ ਨਾ, ਕਿਉਂਕਿ ਜੇ ਬਾਕੀ ਬਟਨ ਦੇਖਣ ਲੱਗ ਗਏ, ਅੱਖਾਂ 'ਚ ਮੋਤੀਆ ਉੱਤਰ ਸਕਦਾ, ਏਡੇ ਪਾਪ ਕੀਤੇ ਹੋਏ ਇਹਨਾਂ ਨੇ। ਸੋ ਆਪਣਾ ਤਾਂ ਚੋਣ ਨਿਸ਼ਾਨ ਹੀ ਇੰਨਾ ਵਧੀਆ, ਮਾਵਾਂ ਭੈਣਾਂ ਤਾਂ ਦੱਸਣ ਦੀ ਲੋੜ ਹੀ ਨਹੀਂ ਪੈਂਦੀ, ਤਾਂ ਤੜਕੇ ਤੜਕੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ 5 ਵਜੇ ਸਵੇਰੇ ਵੀ ਕਿੱਥੇ ਜੇ ਪਿਆ। ਤੇ ਤੁਸੀਂ ਬਹੁਤੇ ਖੁਸ਼ ਨਾ ਹੋ, ਜੇ ਲੋੜ ਪੈ ਜੇ ਸ਼ਾਮ ਨੂੰ ਵੀ ਭਾਲ ਲੈਂਦੀ ਹੈ ਕਿੱਥੇ ਜੇ ਪਿਆ। ਕਰਦਾ ਸਫਾਈ ਹੋਈ ਹੈ ਉਹ, ਇਹ ਸਫਾਈ ਕਰੋ ਇਹਨਾਂ ਦੀ। ਜਦੋਂ ਡਾਕਟਰ ਇਸ਼ਾਂਕ ਵਿਧਾਨ ਸਭਾ 'ਚ ਮੇਰੇ ਬਰਾਬਰ ਬੈਠੂਗਾ, ਮੰਗਾਂ ਤੁਹਾਡੀਆਂ, ਕਾਗਜ਼ ਡਾਕਟਰ ਇਸ਼ਾਂਕ ਦਾ ਤੇ ਦਸਤਖਤ ਮੇਰੇ, ਇਹ ਵਾਅਦਾ ਕਰਕੇ ਜਾਣਾ ਤੁਹਾਨੂੰ, ਕੋਈ ਘਾਟਾ ਨਹੀਂ ਰਹਿਣ ਦਿੰਦੇ। ਜਿੰਨਾ ਤੁਸੀਂ ਵੋਟਾਂ ਵੱਧ ਪਾ ਦੋਗੇ, ਓਨੀਆਂ ਗ੍ਰਾਂਟਾਂ ਵੱਧ ਆਉਣਗੀਆਂ, ਕਿਉਂਕਿ ਮੈਨੂੰ ਫਿਰ ਇਹ ਕਿਹਾ ਕਰੂਗਾ ਵੀ ਇੰਨੇ ਲੱਖ ਤੇ ਜਿੱਤੇ ਆ ਜੀ, ਦੇਖੋ ਹੁਣ ਵੀ ਮਾਣ ਰੱਖੋ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ, ਪਹਿਲਾਂ ਵੀ ਮਾਣ ਰੱਖਿਆ, ਜਦੋਂ ਵੀ ਆਇਆ ਤੁਸੀਂ ਦੁੱਗਣਾ ਤਿੱਗਣਾ ਪਿਆਰ ਦਿੱਤਾ ਹੈ। ਹੁਣ ਵੀ ਆਉਣਾ ਹੈ, ਅੱਗੇ ਆਉਣ ਵਾਲੇ ਦਿਨਾਂ 'ਚ ਵੀ ਗੇੜਾ ਹੋਰ ਵੱਜਣਾ ਹੈ, ਕਿਉਂਕਿ ਕੇਜਰੀਵਾਲ ਸਾਹਿਬ ਨੇ ਡੇਰਾ ਬਾਬਾ ਨਾਨਕ ਤੋਂ ਫਿਰ ਅੰਮ੍ਰਿਤਸਰ ਤੋਂ ਫਲਾਈਟ ਲੈ ਕੇ ਦਿੱਲੀ ਜਾਣਾ ਹੈ, ਕਿਉਂਕਿ ਦਿੱਲੀ ਦੇ ਵਿੱਚ ਵੀ ਇਲੈਕਸ਼ਨਾਂ ਨੇੜੇ ਆ ਗਈਆਂ, ਉੱਥੇ ਵੀ ਦਿੱਲੀ ਦੇ ਵਿੱਚ ਵੀ ਬਹੁਤ ਸਾਰੇ ਕੰਮ ਚੱਲ ਰਹੇ ਨੇ। ਸੋ ਮੈਂ